ਸਾਡੇ ਤੋਂ ਜ਼ਿਆਦਾ ਪੜ੍ਹੇ ਲਿਖੇ ਤਾਂ ਹੈ ਨਹੀਂ, ਜ਼ਿਆਦਾ ਤਾਂ ਨਹੀਂ ਪੜ੍ਹਾਈ ਕੀਤੀ। ਬਾਠ ਸਾਹਿਬ, ਤੁਸੀਂ ਵੀ ਆਪ ਦੇ ਵਿੱਚ ਹੀ ਸੀਗੇ। ਇਹ ਜਿਹੜੇ ਅੱਜ ਆਪ ਦੇ ਵਿੱਚ ਬੈਠੇ ਨਾ, ਇੱਕ ਫੋਟੋ ਅੰਬੇਦਕਰ ਦੀ ਲਾ ਲਈ, ਇੱਕ ਫੋਟੋ ਭਗਤ ਸਿੰਘ ਦੀ ਲਾ ਲਈ। ਉਹ ਭਗਤ ਸਿੰਘ ਦੀ ਜੁੱਤੀ ਵਰਗੇ ਵੀ ਨਹੀਂ ਇਹ। ਜਿੱਦਣ ਅਸੀਂ ਆ ਗਏ ਨਾ, ਅਸੀਂ ਇਲੈਕਸ਼ਨ ਲੜ ਲਏ, ਇਹਨਾਂ ਨੇ ਕਿਤੇ ਖੜਨਾ ਨਹੀਂ। ਇਹ ਸਾਡੇ ਸਟੂਡੈਂਟ ਸੀ, ਸਾਡੇ ਹੀ ਸਿਰ ਤੇ ਬਹਿ ਗਏ। ਬਾਠ ਸਾਹਿਬ, ਤੁਸੀਂ ਆਮ ਆਦਮੀ ਪਾਰਟੀ ਛੱਡਤੀ, ਠੀਕ ਆ, ਬਹੁਤ ਵਧੀਆ ਕੀਤਾ, ਪਰ ਭੁੱਲਿਓ ਨਾ, ਕੱਲ ਨੂੰ ਤੁਸੀਂ ਐਮਐਲਏ ਬਣ ਜਾਓਗੇ, ਸਾਡੀ ਆਵਾਜ਼ ਭਗਵੰਤ ਮਾਨ ਤੱਕ, ਆਪੋਜੀਸ਼ਨ ਤੱਕ ਪਹੁੰਚਾ ਦਿਓ। ਅੱਜ ਤੁਸੀਂ ਠੀਕ ਆ, ਅੱਜ ਤੁਸੀਂ ਆਜ਼ਾਦ ਖੜੇ ਹੋਏ ਆ, ਐਮਐਲਏ ਤੁਸੀਂ ਜਿੱਤ ਜਾਣਾ। ਮੈਂ ਹੁਸ਼ਿਆਰਪੁਰ ਦੇ ਆ ਕੇ ਛੋਟੀ ਕਾਸ਼ੀ, the city of saints ਤੋਂ ਕਹਿ ਰਿਹਾ, ਜਿੱਤ ਤੁਸੀਂ ਜਾਣਾ ਆ, ਭੁੱਲਿਓ ਨਾ। ਇਹ ਗੈਸਟ ਫੈਕਲਟੀ ਆ 850, ਇਹਨਾਂ ਨੂੰ ਜੇ ਪੰਜ ਨਾਲ ਗੁਣਾ ਕਰ ਲਓ ਨਾ, ਪਰਿਵਾਰ ਸਾਡੇ ਰੁਲਦੇ ਪਏ ਆ। ਰਹਿਣ ਅਸੀਂ ਇਹਨਾਂ ਨੂੰ ਨਹੀਂ ਦੇਣਾ। ਅਗਲੀ ਵਾਰ ਪਾਰਟੀ ਆਪਣੀ ਬਣਾ ਲਓ, ਨਾਲ ਇਲੈਕਸ਼ਨ ਅਸੀਂ ਲੜ ਲੈਣੇ ਆ। ਔਰ ਇਸ ਸਰਕਾਰ ਨੂੰ, ਗੰਦੀ ਸਰਕਾਰ ਨੂੰ ਦੱਸਾਂਗੇ ਕਿ ਕਿੱਦਾਂ ਸਰਕਾਰਾਂ ਚੱਲਦੀਆਂ, ਕਿੱਦਾਂ ਦੇਸ਼ ਚੱਲਦੇ ਆ। ਜੇ ਕਿਸੇ ਦਾ ਚੁੱਲ੍ਹਾ ਬੁਝਾਉਂਗੇ, ਇਹ ਸਾਡੇ ਤੋਂ ਵਧੀਆ ਨੇਤਾ ਬਣ ਜਾਣਗੇ। 45 45 ਮਿੰਟ ਕਲਾਸਾਂ 'ਚ ਖੜ ਕੇ ਐਂ ਹੀ ਬੋਲ ਦਿੰਦਾ। ਪਰਚੀਆਂ ਨਹੀਂ ਹੁੰਦੀਆਂ ਸਾਡੇ ਕੋਲ, ਕਿਤਾਬਾਂ ਨਹੀਂ ਹੁੰਦੀਆਂ, ਸਾਡੇ ਦਿਲ ਦੇ ਵਿੱਚ ਜੋ ਹੁੰਦੀ ਨਾ, ਹਿਸਟਰੀ ਪੜ੍ਹਾਉਂਦਾ ਜੀ। ਮੈਂ ਇੱਕ ਗੱਲ ਦੱਸ ਦਵਾਂ ਛੋਟੀ ਜਿਹੀ, ਮੀਤ ਸਾਹਿਬ ਜੀ, ਜਾਪਾਨ ਉਹ ਦੇਸ਼ ਆ ਦੁਨੀਆ ਦਾ ਜਿੱਥੋਂ ਟੀਚਰ ਲੰਘ ਜਵੇ ਤਾਂ ਨੇਤਾ ਖੜੇ ਹੋ ਜਾਂਦੇ ਆ। ਤੇ ਆਹ ਕੀ ਲਾਇਆ ਬੈਰੀਕੇਡ? ਅਸੀਂ ਚੋਰ ਆ, ਗੁੰਡੇ ਆ, ਅੱਤਵਾਦੀ ਆ, ਕੀ ਆ ਅਸੀਂ? ਪੰਜਾਬ ਸਰਕਾਰ ਮੁਰਦਾਬਾਦ! ਕਰੋ ਸਿਆਪਾ! ਹਾਏ ਹਾਏ! ਬੀ ਫੇਅਰ! ਸਿੱਖਿਆ ਮੰਤਰੀ। ਇੱਕ ਗੱਲ ਲਾਸਟ ਹੋਰ ਕਹਿਣੀ ਆ, ਇਹ ਸਿੱਖਿਆ ਮੰਤਰੀ ਨੇ ਚਿੱਟਾ ਕੁਰਤਾ ਪਜਾਮਾ ਪਾ ਕੇ ਬਹਿੰਦਾ ਸੀ ਸਾਡੇ ਇੱਥੇ, ਚਿੱਟਾ ਕੁਰਤਾ ਪਜਾਮਾ। ਜਿੱਦਾਂ ਦਾ ਸਿੱਖਿਆ ਮੰਤਰੀ ਬਣ
ਪਰ ਇਹ ਰੱਬ ਦੀ ਮਾਰ ਹੈ ਸਾਰਿਆਂ ਨੂੰ, ਹਨਾ? ਮਤਲਬ ਇੱਕ ਦੂਜੇ ਦੀ ਹੈਲਪ ਕਰਕੇ ਹੀ ਆਪਾਂ ਦੁਬਾਰਾ।
ਤੇ ਮੀਤ ਸਾਹਿਬ, ਜਿਹੜਾ ਸਰਕਾਰੀ ਥਰਮਲ ਖਰੀਦਿਆ ਗੋਇੰਦਵਾਲ ਵਾਲਾ, ਉਹ 'ਚ ਕੋਈ ਸਰਕਾਰੀ ਬੰਦਾ ਰੱਖਿਆ ਤੁਸੀਂ ਅਜੇ ਤੱਕ?
ਹਾਂਜੀ।
ਜਿਹੜਾ ਸਰਕਾਰੀ ਥਰਮਲ ਖਰੀਦਿਆ ਗੋਇੰਦਵਾਲ ਸਾਹਿਬ ਵਾਲਾ, ਉਹ 'ਚ ਕੋਈ ਸਰਕਾਰੀ ਬੰਦਾ ਰੱਖਿਆ ਅਜੇ ਤੱਕ?
ਦੇਖੋ, ਸਾਡੇ ਕੋਲੇ ਆਲਰੇਡੀ ਸਰਕਾਰੀ ਮੁਲਾਜ਼ਮ ਨੇ ਜਿਹੜੇ, ਉਹ ਪੰਜਾਬ 'ਚ ਪੀਐਸਪੀਸੀਐਲ 'ਚ ਪਹਿਲਾਂ ਵੀ ਕੰਮ ਕਰ ਰਹੇ ਆ ਤੇ ਆਏ ਦਿਨ ਹੀ ਜਿਹੜੀ ਭਰਤੀ ਹੈ ਉਹ ਪੰਜਾਬ ਦੇ ਵਿੱਚ ਹੈ ਜਿਹੜੀ ਉਹ ਹੋ ਰਹੀ ਹੈ। ਪਿਛਲੇ ਆ ਜਿਹੜੀਆਂ 43,000 ਨੇ, ਉਹਨਾਂ ਤੁਸੀਂ ਕਿੰਨੀਆਂ ਚੈੱਕ ਕਰੋ ਕਿ ਕਿੰਨੀਆਂ ਜਿਹੜੀਆਂ
ਗੋਇੰਦਵਾਲ ਸਾਹਿਬ ਥਰਮਲ ਦੀ ਗੱਲ ਕਰਦਾ ਜੀ ਮੈਂ, ਜਿਹੜਾ ਗੋਇੰਦਵਾਲ ਸਾਹਿਬ ਥਰਮਲ ਖਰੀਦਿਆ ਤੁਸੀਂ ਸਰਕਾਰੀ ਨਵਾਂ, ਵੀ ਉਹ 'ਚ ਕੋਈ ਸਰਕਾਰੀ ਬੰਦਾ ਕੰਮ ਕਰਦਾ?
ਨਹੀਂ, ਉਹਦੇ 'ਚ ਵੀ ਜੇ ਸਰਕਾਰੀ, ਇਹ ਥੋੜੀ ਆ ਵੀ ਇਕੱਲੇ ਭਾਈ ਉਹਨੂੰ ਜਿਹੜੇ ਮੁਲਾਜ਼ਮ ਭਰਤੀ ਕਰਦੇ ਉਹਨੂੰ ਕਿਤੇ ਵੀ ਡਿਊਟੀ ਲੱਗ ਸਕਦੀ ਹੈ।
ਨਹੀਂ,
ਉਹਦੀ ਥਰਮਲ 'ਚ ਮੈਨੂੰ ਹੁਣ ਮੈਂ ਬਿਜਲੀ ਮੰਤਰੀ ਨਹੀਂ ਹਾਂ।
ਹਾਂਜੀ, ਹਾਂਜੀ।
ਮੈਨੂੰ ਵੀ ਭਾਈ ਇੰਨੀ ਡਿਟੇਲ 'ਚ ਪਤਾ ਹੋਵੇ ਵੀ ਕਿਹੜੇ ਬੰਦੇ ਦੀ ਕਿੱਥੇ ਡਿਊਟੀ ਹੈ। ਜੇ ਨਵੇਂ ਮੁਲਾਜ਼ਮ ਭਰਤੀ ਕਰਦੇ ਆ ਤਾਂ ਉਹਦੀ ਲਹਿਰੇ ਥਰਮਲ 'ਚ ਵੀ ਡਿਊਟੀ ਹੋ ਸਕਦੀ ਹੈ, ਉਹਦੀ ਗੋਇੰਦਵਾਲ ਵੀ ਲੱਗ ਸਕਦੀ ਹੈ।
ਪਰ ਗੋਇੰਦਵਾਲ ਸਾਹਿਬ ਇੱਕੋ ਹੀ ਥਰਮਲ ਮੁਲਾਜ਼ਮ ਸਰਕਾਰ
ਵਿਚਾਰੇ ਸੀ। ਜਿਸ ਮੀਟਿੰਗ ਦੇ ਵਿੱਚ, ਉਸ ਮੀਟਿੰਗ ਦੀ ਪ੍ਰਧਾਨਗੀ ਪੰਜਾਬ ਦੇ ਖਜ਼ਾਨਾ ਮੰਤਰੀ ਮਾਨਯੋਗ ਸ੍ਰੀ ਹਰਪਾਲ ਸਿੰਘ ਚੀਮਾ ਜੀ ਨੇ ਕੀਤੀ ਸੀ ਔਰ ਉਸ ਮੀਟਿੰਗ ਦੇ ਵਿੱਚ ਬਿਜਲੀ ਮੰਤਰੀ ਮਾਨਯੋਗ ਸ੍ਰੀ ਹਰਭਜਨ ਸਿੰਘ ਈਟੀਓ, ਸਾਡੇ ਸੀਐਮਡੀ ਸਾਹਿਬ ਔਰ ਅਦਾਰੇ ਦੀ ਮੈਨੇਜਮੈਂਟ ਦੇ ਹਾਜ਼ਰੀ ਦੇ ਵਿੱਚ ਜੋ ਸਾਡਾ ਉੱਥੇ ਐਗਰੀਮੈਂਟ ਹੋਇਆ ਸੀ। ਲੇਕਿਨ ਉਸ ਦਿਨ ਜਦੋਂ ਅਸੀਂ ਉਹ ਸਮਝੌਤਾ ਕਲਮਬੰਦ ਕਰਨਾ ਸੀ, ਉਦੋਂ ਕੁਝ ਡਿਸਪਿਊਟ ਰਹਿ ਗਿਆ ਉਹਦੇ।